ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਕਹਾਣੀ ਬਹੁਤ ਪਿਆਰੀ ਹੈ, ਇੱਕ ਅਲੱਗ ਮੈਟਰ ਆ ਜਿਹੜਾ ਆਪਾਂ ਰੋਜ਼ ਹੀ ਕਰਦੇ ਨਾ ਜਿਸ ਤਰ੍ਹਾਂ ਦੀਆਂ ਕਹਾਣੀਆਂ, ਉਹਦੇ ਨਾਲੋਂ ਅਲੱਗ ਚੀਜ਼ ਆ, ਅਲੱਗ ਜਿਹੀ ਚੀਜ਼ ਆ ਜਿਹੜੀ ਅੱਜ ਕਹਾਣੀ ਦੇ ਵਿੱਚ ਤੁਹਾਨੂੰ ਮੈਂ ਸੁਣਾਉਂਗਾ ਤੇ ਉਮੀਦ ਆ ਤੁਹਾਨੂੰ ਪਸੰਦ ਆਊਗੀ। ਗੱਲ ਇਹ ਹੈ ਵੀ ਅੱਗੇ ਛੋਟੇ ਹੁੰਦਿਆਂ ਦਾ ਬੱਚਿਆਂ ਦਾ ਵਿਆਹ ਵੂ ਕਰ ਦਿੰਦੇ ਸੀ, ਉਸ ਤਰ੍ਹਾਂ ਦੀ ਗੱਲਬਾਤ ਆ ਵੀ ਕਿਸੇ ਦਾ ਛੋਟੇ ਹੁੰਦੇ ਦਾ ਵਿਆਹ ਜਦੋਂ ਹੋ ਗਿਆ ਤਾਂ ਫਿਰ ਕਰਨਾ ਚਲਾਈ ਚੱਲ ਪੈਂਦਾ ਹੁੰਦਾ। ਤੇ ਦੋਸਤੋ, ਗੱਲਬਾਤ ਤੁਹਾਨੂੰ ਪਸੰਦ ਆਊਗੀ। ਜੇ ਅਗਰ ਕਹਾਣੀ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰਿਆ ਕਰੋ ਯਾਰ, ਤੇ ਲਾਈ ਉਹਦੇ ਵਿਸ਼ੇ 'ਚ ਕੋਈ ਕਮੈਂਟ ਵੀ ਕਰ ਸਕਦੇ ਆ, ਤੁਹਾਨੂੰ ਚੰਗਾ ਲੱਗਦਾ ਜਾਂ ਮਾੜਾ ਲੱਗਦਾ ਤਾਂ, ਜਾਂ ਕੀ ਕਹਿੰਦੇ ਆ ਵੀ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਜਿਹਨੇ ਅੱਜ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੁਣ ਤੱਕ ਤਾਂ ਸਬਸਕ੍ਰਾਈਬ ਵੀ ਕਰ ਸਕਦਾ ਚੈਨਲ ਨੂੰ। ਦੋਸਤੋ, ਕਹਾਣੀ ਇਸ ਤਰ੍ਹਾਂ ਦੀ ਕਿ ਇੱਕ ਮੁੰਡੇ ਦਾ ਛੋਟੇ ਹੁੰਦੇ ਦਾ ਵਿਆਹ ਹੋ ਗਿਆ। ਮਸਾਂ ਕਹਿ ਸਕਦੇ ਹਾਂ ਕਿ ਪੰਦਰਾਂ ਸੋਲਾਂ ਪੰਜ ਸੱਤ ਸਾਲ ਦਾ ਸੀਗਾ ਬੱਚਾ, ਤਾਂ ਉਹਦਾ ਉਹਦੇ ਮਾਂ ਪਿਓ ਨੇ ਕਿਤੇ ਵਿਆਹ ਕਰ ਦਿੱਤਾ ਨਾਲ ਦੇ ਸ਼ਹਿਰ ਵਿੱਚ। ਜਦੋਂ ਵਿਆਹ ਹੋ ਗਿਆ ਤਾਂ ਕਾਫੀ ਟਾਈਮ ਉਹ ਆਪਦੇ ਘਰੇ ਰਹਿ ਗਿਆ, ਉਹ ਆਪਦੇ ਘਰੇ, ਕੁੜੀ ਚਲੀ ਗਈ। ਤਾਂ ਕਿਉਂਕਿ ਵਿਆਹ ਛੋਟੇ ਛੋਟੇ ਬੱਚਿਆਂ ਦਾ ਐਵੇਂ ਹੀ ਹੁੰਦਾ ਸੀ, ਜਦੋਂ ਜਵਾਨ ਹੋ ਜਾਂਦੇ ਸੀ ਤਾਂ ਉਹਨਾਂ ਦਾ ਮਕਲਾਵਾ ਦੇ ਦਿੱਤਾ ਜਾਂਦਾ ਸੀ ਉਹਨਾਂ ਨੂੰ, ਇਹ ਕੁੜੀ ਨੂੰ ਮੁੰਡਾ ਆ ਕੇ ਲੈ ਜਾਂਦਾ ਹੁੰਦਾ ਸੀ। ਇਸੇ ਤਰ੍ਹਾਂ ਹੀ ਜਦੋਂ ਉਹਦਾ ਵਿਆਹ ਹੋਇਆ ਤਾਂ ਕਾਫੀ ਟਾਈਮ ਹੋ ਗਿਆ ਕਿ ਲੰਘ ਗਿਆ। ਮੁੰਡਾ ਚੌਦਾਂ ਪੰਦਰਾਂ ਸਾਲਾਂ ਬਾਅਦ ਜਦੋਂ ਮੁੰਡਾ ਜਵਾਨ ਹੋ ਗਿਆ ਤਾਂ ਉਹਦੇ ਪਿਓ ਨੇ ਉਹਨੂੰ ਦੱਸਿਆ ਵੀ ਇਸ ਤਰ੍ਹਾਂ ਤੇਰਾ ਵਿਆਹ ਹੋਇਆ, ਤੈਨੂੰ ਯਾਦ ਹੀ ਹੋਣਾ, ਤੂੰ ਛੋਟਾ ਜਿਹਾ ਸੀਗਾ ਤੇ ਅੱਜ ਤੂੰ ਹੁਣ ਵੱਡਾ ਹੋ ਗਿਆ, ਤਾਂ ਜਾ ਆਪਦੀ ਘਰ ਵਾਲੀ ਨੂੰ ਜਾ ਕੇ ਲੈ ਆ, ਹੁਣ ਹੁਣ ਤੂੰ ਵੱਡਾ ਹੋ ਗਿਆ, ਉਹਦੀ ਤੇਰੀ ਘਰ ਵਾਲੀ ਵੀ ਜਵਾਨ ਹੋ ਗਈ ਆ, ਤੇ ਜਾਂਦਾ ਜਾ ਕੇ ਆਪਦੀ ਘਰ ਵਾਲੀ ਨੂੰ ਤੂੰ ਲੈ ਗਿਆ। ਉਹ ਕਹਿੰਦਾ ਠੀਕ ਆ। ਤਾਂ ਉਹਦੇ ਪਿਓ ਨੇ ਸਮਝਾਇਆ ਵੀ ਜਿਹੜਾ ਵਧੀਆ ਕੰਮ ਕਰਨ ਜਾ ਰਿਹਾ ਤੂੰ ਤੇ ਕਾਫੀ ਟਾਈਮ ਬਾਅਦ ਆਪਦੀ ਘਰ ਵਾਲੀ ਨੂੰ ਲੈਣ ਚੱਲਿਆ ਤੂੰ, ਤਾਂ ਕੋਸ਼ਿਸ਼ ਕਰੀਂ ਵੀ ਕੋਈ ਅਪਸ਼ਗਨ ਨਾ ਹੋਵੇ, ਜੇ ਕੋਈ ਬਿੱਲੀ ਬੁੱਲੀ ਰਾਹ ਕੱਟ ਜੇ ਇੱਥੋਂ ਨੇੜਿਓਂ ਤੇ ਮੁੜ ਆਵੀਂ, ਤਾਂ ਜਾਂ ਕੋਈ ਹੋਰ ਇਹੋ ਜਿਹਾ ਅਪਸ਼ਗਨ ਹੋਵੇ ਤਾਂ ਵੀ ਫਿਰ ਵੀ ਮੁੜ ਮੁੜ ਆਵੀਂ, ਜਾਵੀਂ ਨਾ। ਤਾਂ ਜਦੋਂ ਸ਼ਹਿਰ ਹਜੇ ਆਪਦੇ ਪਿੰਡੋਂ ਨਿਕਲੇ ਹੀ ਆ ਤਾਂ ਕਾਲੀ ਬਿੱਲੀ ਬਿਲ ਪਤਾ ਨਹੀਂ ਕਿੱਥੋਂ ਆਉਂਦੀ ਆ ਤੇ ਉਹਦੇ ਜਿਹੜੇ ਰਥ ਤੇ ਜਿਹੜੇ ਤੇ ਉਹ ਜਾਂਦਾ ਸੀ ਨਾ, ਉਸ ਰਥ ਦੇ ਅੱਗੋਂ ਦੀ ਲੰਘ ਗਈ। ਉਹ ਮੁੰਡਾ ਮੁੜ ਕੇ ਘਰੇ ਚਲਾ ਗਿਆ। ਫਿਰ ਦੂਜੇ ਦਿਨ ਫੇਰ ਉਹ ਮੁੰਡਾ ਤਿਆਰ ਤੁਰ ਹੋ ਕੇ ਫਿਰ ਦੂਜੇ ਦਿਨ ਫੇਰ ਵਿਦਾ ਹੋਇਆ ਰਥ ਲੈ ਕੇ ਆਪਦੀ ਘਰ ਵਾਲੀ ਨੂੰ ਲੈਣ ਵਾਸਤੇ। ਤਾਂ ਤਾਂ ਫਿਰ ਉਸੇ ਤਰ੍ਹਾਂ ਹੀ ਐਵੇਂ ਹੋਇਆ ਕਿ ਫਿਰ ਬਿੱਲੀ ਉਹਦੇ ਦੂਜਾ ਉਹਦੇ ਰੱਥ ਮੂਹਰ ਦੀ ਅੱਗੋਂ ਨਿਕਲ ਗਈ। ਤਾਂ ਜਦੋਂ ਰੱਥ ਮੂਹਰ ਦੀ ਨਿਕਲੀ ਤਾਂ ਫਿਰ ਫਿਰ ਉਹ ਕਹਿੰਦਾ ਯਾਰ ਇਹ ਤਾਂ ਅਪਸ਼ਗਨ ਹੋ ਗਿਆ, ਤਾਂ ਮੁੰਡਾ ਫਿਰ ਵਾਪਸ ਮੁੜ ਗਿਆ। ਹੈਲੋ ਜੀ ਧੀਮਾਨ ਸਾਹਿਬ, ਹੈਲੋ, thank you sir. ਤੇ ਉਹ ਉਹ ਕਹਿੰਦਾ ਵੀ ਇਹ ਤਾਂ ਫਿਰ ਦੂਜਾ ਅਪ ਅਪਸ਼ਗਨ ਹੋ ਗਿਆ ਯਾਰ, ਤਾਂ ਆਪਾਂ ਇਸ ਤਰ੍ਹਾਂ ਕਰਦੇ ਹਾਂ How are you? ਉਹ ਬਾਅਦ ਚ ਗੱਲ ਕਰਦੇ ਹਾਂ, ਪਹਿਲਾਂ ਕਹਾਣੀ ਦੀ ਗੱਲ ਕਰਦੇ ਹਾਂ ਸਰ, ਫਿਰ ਮੈਸੇਜ ਕਰੋ ਜਾਂ ਫਿਰ ਆਪਾਂ ਪੂਰੀ ਦੀ ਪੂਰੀ ਗੱਲਬਾਤ ਮੈਸੇਜ ਰਾਹੀਂ ਕਰ ਸਕਦੇ ਹਾਂ। ਇੱਕ ਵਾਰੀ ਥੋੜੀ ਕਹਾਣੀ ਦੀ ਗੱਲ ਕਰਦੇ ਹਾਂ। ਤਾਂ ਦੋਸਤੋ, ਉਹ ਮੁੰਡਾ ਲਗਾਤਾਰ ਦੋ ਦਿਨ ਮੁੜਦਾ ਰਿਹਾ ਇਸੇ ਕਾਰਨ ਹੀ, ਕਿਉਂਕਿ ਉਹ ਅਪਸ਼ਗਨ ਹੋ ਜਾਂਦਾ ਸੀ, ਅੱਗੋਂ ਉਹਦੇ ਦੂਜਾ ਬਿੱਲੀ ਲੰਘ ਜਾਂਦੀ ਸੀ, ਤਾਂ ਉਹ ਮੁੰਡਾ ਮੁੜ ਜਾਂਦਾ ਸੀਗਾ। ਉਹ ਕਹਿੰਦਾ ਯਾਰ ਅਪਸ਼ਗਨ ਹੋ ਜਾਂਦਾ। ਤਾਂ ਫਿਰ ਕਈ ਦਿਨਾਂ ਦੇ ਬਾਅਦ ਫਿਰ ਉਹ ਜਾਂਦਾ, ਉਹ ਕਹਿੰਦਾ ਵੀ ਹੁਣ ਮੈਂ ਜਾਵਾਂ ਤੇ ਐਤਕੀ ਮੈਂ ਕੋਸ਼ਿਸ਼ ਕਰੂੰਗਾ ਵੀ ਕੋਈ ਬਿੱਲੀ ਜਾਂ ਕੋਈ ਵੀ ਚੀਜ਼ ਮੇਰੇ ਅੱਗੋਂ ਦੀ ਨਾ ਲੰਘੇ, ਤੇ ਜੇ ਲੰਘੀ ਤਾਂ ਐਤਕੀ ਮੈਂ ਘੱਟ ਨਹੀਂ ਗੁਜ਼ਾਰਨੀ ਉਹਦੇ ਨਾਲ। ਉਹਨੇ ਇੱਕ ਚੰਗੀ ਜਿਹੀ ਡੰਡਾ ਕੋਲ ਰੱਖ ਲਿਆ ਵੀ ਜੇਕਰ ਬਿੱਲੀ ਐ- ਐਤਕੀ ਮੇਰੇ ਅੱਗੋਂ ਦੀ ਲੰਘੀ ਤਾਂ ਬਿੱਲੀ ਨੂੰ ਮੈਂ ਕੁੱਟ-ਕੁੱਟ ਕੇ ਮਾਰ ਹੀ ਦੇਣਾ। ਤਾਂ ਜਦੋਂ ਉਹ ਉੱਥੇ ਉਸੇ ਜਗ੍ਹਾ ਤੇ ਆਇਆ ਜਿੱਥੋਂ ਦੀ ਉਹਦੇ ਬਿੱਲੀ ਅੱਗੋਂ ਲੰਘਦੀ ਸੀ, ਤਾਂ ਉਹ ਪਤਾ ਕੀ ਆ, ਤਾਂ ਉਹਨੇ ਕੀ, ਬਿੱਲੀ ਉਸ ਟਾਈਮ ਬਿੱਲੀ ਨਹੀਂ ਉੱਥੇ ਆਈ। ਜਿੱਥੋਂ ਦੀ ਬਿੱਲੀ ਲੰਘਦੀ ਸੀ ਉੱਥੇ ਇੱਕ ਬਹੁਤ ਸੋਹਣੀ ਖੂਬਸੂਰਤ ਕੁੜੀ ਉਹਦੇ ਅੱਗੇ ਆ ਕੇ ਖੜ ਗਈ। ਤਾਂ ਉਹਨੇ ਵੇਖ ਕੇ ਹੈਰਾਨ ਹੋ ਗਿਆ ਵੀ ਇੱਥੇ ਬਿੱਲੀ ਹੁੰਦੀ ਸੀ, ਪਰ ਇਹ ਕਿੱਥੋਂ ਆ ਗਈ, ਚਲੋ ਕੋਈ ਗੱਲ ਨਹੀਂ, ਆਪਾਂ ਕੀ ਲੈਣਾ। ਤਾਂ ਵੀ ਆਪ- ਬਿੱਲੀ ਨਹੀਂ ਆਈ, ਤਾਂ ਉਹ ਇਸ ਗੱਲ ਤੋਂ ਖੁਸ਼ ਸੀਗਾ। ਪਰ ਜਦੋਂ ਉੱਥੇ ਕੁੜੀ ਦੇ ਬਰਾਬਰ ਆਇਆ ਤਾਂ ਕੁੜੀ ਨੇ ਉਹਦੇ ਹੱਥ ਖੜ ਕੇ ਕਰਕੇ ਉਹਨੂੰ ਰੋਕ ਲਿਆ ਤੇ ਉਹਨੂੰ ਕਹਿੰਦੀ ਵੀ ਮੈਂ ਸ਼ਹਿਰ ਜਾਣਾ, ਜਿੱਥੇ ਤੁਸੀਂ ਅਗਲਾ ਸ਼ਹਿਰ ਚੱਲਿਆ, ਤੇ ਇਹ ਸ਼ਹਿਰ ਤੇ ਜਾਣਾ ਮੈਨੂੰ, ਵੀ ਜਿੱਥੇ ਤੁਸੀਂ ਜਾਣਾ ਤਾਂ ਮੈਨੂੰ ਨਾਲ ਲਈ ਜਾਓ। ਤਾਂ ਉਹ ਮੁੰਡਾ ਕਹਿੰਦਾ ਵੀ ਚਲ ਕੋਈ ਗੱਲ ਨਹੀਂ, ਮੈਨੂੰ ਤਾਂ ਕੀ ਦਿੱਕਤ ਆ, ਕਿਉਂਕਿ ਮੈਂ ਤਾਂ ਜਾਣਾ ਹੀ ਆ ਤੇ ਮੈਂ ਤਾਂ ਇਕੱਲਾ ਹੀ ਆ, ਤੇ ਰੱਥ ਤਾਂ ਐਡਾ ਵੱਡਾ ਜਿੱਥੇ ਮੈਂ ਤੈਨੂੰ ਬਿਠਾ ਕੇ ਲਿਜਾ ਹੀ ਸਕਦਾ, ਕੋਈ ਵੱਡੀ ਗੱਲ ਨਹੀਂ। ਤਾਂ ਉਹਨੇ ਆਪਦੇ ਨਾਲ ਉਹਨੂੰ ਬਹਾ ਲਿਆ। ਤਾਂ ਰਸਤੇ ਦੇ ਵਿੱਚ ਜਾਂਦੇ ਜਾਂਦੇ ਕੁੜੀ ਕਹਿੰਦੀ ਵੀ ਮੈਂ ਨਾ ਅਹ ਸ- ਕਿਸਮਤ ਦਾ ਹਾਲ ਜਾਣ ਸਕਦੀ ਆ, ਮੈਂ ਕਿਸੇ ਤੇ ਕੋਈ ਖਤਰਾ ਆਉਣਾ ਹੋਵੇ ਜਾਂ ਕੋਈ ਵੀ ਦਿੱਕਤ ਮੁਸੀਬਤ ਕਿਸੇ ਤੇ ਆਉਣ ਵਾਲੀ ਹੋਵੇ ਤਾਂ ਮੈਂ ਉਹਨੂੰ ਦੱਸ ਦੇ ਸਕਦੀ ਆ, ਮੇਰੇ 'ਚ ਇੰਨੀ ਕੁ ਰੱਬ ਨੇ ਮੈਨੂੰ ਪਾਵਰ ਦਿੱਤੀ ਆ। ਤਾਂ ਮੁੰਡਾ ਕਹਿੰਦਾ ਵੀ ਜੇ ਅਗਰ ਮੇਰੇ ਤੇ ਵੀ ਕੋਈ ਦਿੱਕਤ ਪ- ਆਉਣ ਵਾਲੀ ਆ, ਕੋਈ ਪਰੇਸ਼ਾਨੀ ਮੇਰੇ ਤੇ ਵੀ ਆਉਣ ਵਾਲੀ ਆ, ਤਾਂ ਫਿਰ ਮੈਨੂੰ ਵੀ ਦੱਸ। ਤਾਂ ਕੁੜੀ ਕਹਿੰਦੀ ਵੀ ਠੀਕ ਆ, ਦੱਸ ਦਿੰਨੀ ਆ। ਉਹਨੇ ਵੇਖ ਵੂਖ ਕੇ ਹੱਥ ਉੱਥੋਂ ਤੇ ਉਹ ਉਹਨੂੰ ਕਹਿੰਦੀ ਵੀ ਤੇਰੇ ਤੇ ਕੁਛ ਦਿਨਾਂ ਵਾਸਤੇ ਬਹੁਤ ਤਗੜੀ ਮੁਸੀਬਤ ਆਉਣ ਵਾਲੀ ਆ, ਤੂੰ ਕਹਿ ਸਕਦਾ ਵੀ ਤੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਮੁਸੀਬਤ ਤੇਰੇ ਤੇ ਆਉਣ ਵਾਲੀ ਆ ਇੱਕ ਦੋ ਦਿਨਾਂ ਦੇ ਵਿੱਚ। ਤਾਂ ਉਹ ਆਂਦਾ ਹੁਣ ਇਹਦਾ ਕੋਈ ਹੱਲ? ਉਹ ਆਂਦੀ ਹੱਲ ਕੋਈ ਨਹੀਂ ਇਹਦਾ, ਪਰ ਹਾਂ ਤੂੰ ਇਹਦੇ ਨਾਲ ਵੀ ਜੇ ਥੋੜਾ ਜਿਹਾ ਮਤਲਬ ਚਤਰ ਲਵੇਂ, ਚਲਾਕੀ ਨਾਲ ਚ- ਕੰਮ ਲਵੇਂ, ਥੋੜਾ ਜਿਹਾ ਧਿਆਨ ਰੱਖੇ ਆਪਦਾ ਆਪ ਆਪਦਾ ਆਪਦਾ, ਤਾਂ ਤੂੰ ਬਚ ਸਕਦਾ ਇਹਨਾਂ ਚੀਜ਼ਾਂ ਤੋਂ। ਉਹ ਆਂਦਾ ਵੀ ਤੂੰ ਮੈਨੂੰ ਦੱਸ ਵੀ ਮੈਂ ਕਿਵੇਂ ਚ- ਆਪਦਾ ਧਿਆਨ ਰੱਖ ਸਕਦਾ, ਕਿਵੇਂ ਬਚ ਸਕਦਾ। ਤਾਂ ਉਹ ਕੁੜੀ ਕਹਿੰਦੀ ਵੀ ਐ ਕਰੀ ਵੀ ਜੇ ਤੇਰੀ ਇਹ ਜਿਹੜੀ ਮੁਸੀਬਤ ਤੇਰੇ ਤੇ ਆਉਣੀ ਹੈ ਨਾ, ਉਹ ਤੇਰੇ ਸਹੁਰਿਆਂ ਵੱਲੋਂ ਹੀ ਆਉਣੀ ਆ ਤੇ ਤੇਰੇ ਸਹੁਰਿਆਂ ਤੇ ਹੀ ਆਊਗੀ ਜਿੱਥੇ ਤੂੰ ਚੱਲਿਆ। ਤਾਂ ਉਹ ਕਹਿੰਦਾ ਵੀ ਦੱਸ ਕਿਵੇਂ ਬਚ ਸਕਦਾ ਮੈਂ ਫਿਰ ਇਹਦੇ ਤੋਂ? ਉਹ ਕਹਿੰਦੀ ਵੀ ਜਦੋਂ ਤੈਨੂੰ ਕੋਈ ਖਾਣ ਨੂੰ ਕੋਈ ਚੀਜ਼ ਦਿੱਤੀ ਜਾਵੇ ਉੱਥੇ, ਤਾਂ ਸਿੱਧਾ ਹੀ ਖਾਣ ਨਾ ਬਹਿ ਜੀਂ। ਪਹਿਲਾਂ ਉੱਥੋਂ ਦੇ ਕਿਸੇ ਉਹਨਾਂ ਦੇ ਕਿਸੇ ਮੈਂਬਰ ਨੂੰ, ਆਪਦੇ ਸਾਲੇ ਨੂੰ ਜਾਂ ਆਪਦੇ ਸਹੁਰੇ ਨੂੰ, ਕਿਸੇ ਨੂੰ ਵੀ ਨਾਲ ਬਹਾ ਲਈ ਖਾਣ ਵਾਸਤੇ। ਤਾਂ ਉਹ ਕੋਸ਼ਿਸ਼ ਕਰੇ ਕਿ ਪਹਿਲੀ ਬੁਰਕੀ ਉਹ ਮੂੰਹ 'ਚ ਪਾਵੇ, ਉਦੋਂ ਬਾਅਦ ਰਿਜ਼ਲਟ ਦੇਖੀਂ ਵੀ ਕੀ ਹੁੰਦਾ, ਉਦੋਂ ਬਾਅਦ ਆਪ ਖਾਵੀਂ। ਜਾਂ ਜੇ ਕੋਈ ਵੀ ਤੇਰੇ ਨਾਲ ਖਾਣ ਵਾਲਾ ਬੰਦਾ ਹੈ ਨਹੀਂ ਉੱਥੇ, ਤਾਂ ਤੂੰ ਫਿਰ ਐਂ ਕਰੀਂ, ਤੂੰ ਪਹਿਲੀ ਬੁਰਕੀ ਕੁੱਤੇ ਜਾਂ ਬਿੱਲੀ ਨੂੰ ਕੋਲ ਫਿਰਦੀ ਨੂੰ ਪਾ ਦੇਵੀਂ, ਤਾਂ ਫਿਰ ਦੇਖੀਂ ਵੀ ਉਹਦੇ ਨਾਲ ਕੀ ਬਣਦਾ, ਫਿਰ ਉਹ ਆਪ ਖਾਣਾ ਸ਼ੁਰੂ ਕਰੀਂ, ਤੇ ਇਸ ਤਰ੍ਹਾਂ ਬਚ ਸਕਦਾ ਤੂੰ। ਤੇ ਉਹ ਆਂਹਦਾ ਚੱਲ ਠੀਕ ਆ ਬਈ। ਇਸ ਤਰ੍ਹਾਂ ਉਹ ਕਹਿ ਕੇ ਜਦੋਂ ਉਹ ਰਸਤੇ ਦੇ ਵਿੱਚ ਉਹ ਕਹਿੰਦੀ ਵੀ ਮੇਰੀ ਤਾਂ ਮੰਜ਼ਿਲ ਆ ਗਈ ਜਿੱਥੇ ਮੈਂ ਜਾਣਾ ਸੀ, ਤੇ ਮੈਂ ਤਾਂ ਇੱਥੇ ਉਤਰਦੀ ਹਾਂ। ਤੇ ਉਹ ਉੱਥੇ ਉਤਰ ਗਈ ਤੇ ਮੁੰਡਾ ਜਿਹੜਾ ਸੀ ਅੱਗੇ ਆਪਦੇ ਸਹੁਰਿਆਂ ਦੇ ਪਿੰਡ ਸ਼ਹਿਰ ਚਲਾ ਗਿਆ ਤੇ ਉਹਨਾਂ ਦੇ ਘਰੇ ਪਹੁੰਚਿਆ। ਉਹਨਾਂ ਨੇ ਵੀ ਸਹੁਰਿਆਂ ਨੂੰ ਬੜੀ ਖੁਸ਼ੀ ਹੋਈ ਵੀ ਵੀ ਚਲੋ ਸਾਡਾ ਜਵਾਈ ਆ ਗਿਆ ਕੁੜੀ ਨੂੰ ਲੈਣ ਵਾਸਤੇ, ਚਲੋ ਚੰਗੀ ਗੱਲ ਆ। ਤਾਂ ਸਾਰੇ ਜਣੇ ਬੜੇ ਖੁਸ਼ ਸੀ, ਪਰ ਸਾਰੇ ਖੁਸ਼ ਸੀ, ਪਰ ਜਿਹੜਾ ਜਿਹੜੀ ਕੁੜੀ ਨੂੰ ਉਹ ਲਿਜਾ- ਲੈਣ ਆਇਆ ਸੀ ਨਾ ਆਪਦੀ ਘਰ ਵਾਲੀ ਨੂੰ, ਉਹ ਖੁਸ਼ ਨਹੀਂ ਸੀ, ਕਿਉਂਕਿ ਵਿਆਹ ਉਹਦਾ ਉਹਨਾਂ ਦਾ ਵਿਆਹ ਚਾਰ ਚਾਰ ਪੰਜ ਪੰਜ ਸਾਲ ਦੀ ਉਮਰ 'ਚ ਹੋਇਆ ਸੀ, ਪਰ ਉਹ ਹੁਣ ਤਾਂ ਉਹ ਵੀਹ ਵੀਹ ਅਠਾਰਾਂ ਵੀਹ ਸਾਲ ਦੇ ਹੋ ਗਏ ਸੀ। ਇਸ ਕਰਕੇ ਉਹਨਾਂ ਦੀ ਪਸੰਦ ਨਾ ਪਸੰਦ ਵੀ ਬਦਲ ਗਈ ਸੀ। ਤਾਂ ਕੁੜੀ ਨੇ ਵੀ ਵਿਆਹ ਹੋਰ ਕਿਸੇ ਨਾਲ ਕਰਾਉਣ ਦਾ ਇਰਾਦਾ ਕਰ ਲਿਆ ਸੀ। ਉਹ ਕੁੜੀ ਨੇ ਵੀ ਵਿਆਹ ਜਿਹੜਾ ਉੱਥੋਂ ਦੇ ਥਾਣੇਦਾਰ ਨਾਲ ਕਰਾਉਣ ਦਾ ਇਰਾਦਾ ਕਰ ਲਿਆ ਸੀ। ਇਸ ਕਰਕੇ ਉਹ ਉਹ ਖੁਸ਼ ਨਹੀਂ ਸੀ ਇਸ ਗੱਲ ਤੋਂ ਵੀ ਇਹ ਮੁੰਡਾ ਕਿਉਂ ਆਇਆ, ਵੀ ਇਹ ਘਰ ਵਾਲਾ ਮੇਰਾ ਹੁਣ ਕਿਉਂ ਲੈਣ ਆ ਗਿਆ। ਤਾਂ ਉਸ ਗੱਲ ਤੋਂ ਸੜ ਭੁੱਜ ਗਈ ਬੜਾ, ਮਤਲਬ ਕਹਿ ਸਕਦੇ ਹਾਂ ਵੀ ਜਿੰਨਾ ਵੀ ਕਹਿ ਸਕਦੇ ਹਾਂ ਬਹੁਤ ਦੁੱਖ ਹੋਇਆ ਇਸ ਗੱਲ ਦਾ। ਤੇ ਉਹਨੇ ਕੀ ਕੀਤਾ, ਉਹ ਉਸੇ ਟਾਈਮ ਹੀ ਨਿਕਲ ਗਈ ਤੇ ਜਾ ਕੇ ਉਹ ਥਾਣੇਦਾਰ ਨੂੰ ਉਹਨੇ ਦੱਸਿਆ ਵੀ ਜਿਹੜਾ ਮੈਨੂੰ ਜਿਹਨੇ ਮੈਨੂੰ ਲੈਣ ਆਉਣਾ ਸੀ ਨਾ, ਜਿਹਦੇ ਨਾਲ ਮੇਰਾ ਵਿਆਹ ਹੋਇਆ ਸੀ ਛੋਟੀ ਹੁੰਦੀ ਦਾ, ਉਹ ਮੈਨੂੰ ਲੈਣ ਆ ਗਿਆ ਤੇ ਮੈਨੂੰ ਜਾਣਾ ਪੈਣਾ, ਤੇ ਦੱਸ ਕਿਵੇਂ ਕਰੀਏ? ਤਾਂ ਉਹ ਆਂਹਦਾ ਵੀ ਜੇ ਤਾਂ ਥਾਣੇਦਾਰ ਕਹਿੰਦਾ ਵੀ ਜੇ ਤੇਰਾ ਵਿਆਹ ਹੋਇਆ ਤੈਨੂੰ ਜਾਣਾ ਤਾਂ ਪੈਣਾ ਹੀ ਉਹਦੇ ਨਾਲ, ਅੱਜ ਨਾ ਤਾਂ ਚਾਰ ਦਿਨਾਂ ਠਹਿਰ ਕੇ ਲੈ ਕੇ ਜਾਊਗਾ, ਲੈ ਕੇ ਤਾਂ ਜਾਊਗਾ ਹੀ ਉਹ ਜਦੋਂ ਤੇਰਾ ਵਿਆਹ ਹੋਇਆ ਉਹਦੇ ਨਾਲ। ਤਾਂ ਪਰ ਕਹਿੰਦਾ ਵੀ ਇੱਕ ਤਕਰੀਬ ਆਪਾਂ ਇੱਕ ਕੰਮ ਕਰ ਸਕਦੇ ਹਾਂ ਜਿਹਦੇ ਨਾਲ ਵੀ ਚਾਰ ਦਿਨ ਠਹਿਰ ਕੇ ਤੂੰ ਜਾ ਵੜੇ, ਵੀ ਚਾਰ ਦਿਨ ਵੱਧ ਇੱਥੇ ਹੋਰ ਰਹਿ ਜੇ ਤੂੰ। ਤੇ ਉਹ ਆਂਹਦੀ ਵੀ ਤੂੰ ਦੱਸ ਫਿਰ ਕਿਵੇਂ ਕਰ ਸਕਦੇ ਹਾਂ। ਉਹ ਕਹਿੰਦਾ ਵੀ ਇੱਕ ਨਾ ਮੈਂ ਤੈਨੂੰ ਥੋੜ੍ਹੇ ਟਾਈਮ ਬਾਅਦ ਨਾ ਤੇਰੇ ਘਰ ਦੇ ਸਾਹਮਣੇ ਆ ਕੇ ਤੈਨੂੰ ਇੱਕ ਜ਼ਹਿਰ ਦੀ ਪੁੜੀ ਫੜਾ ਕੇ ਜਾਊਂਗਾ, ਤੂੰ ਨਾ ਉਹਨੂੰ ਸੌਜੀ ਦੇ ਵਿੱਚ ਆਪਦੇ ਘਰ ਵਾਲੇ ਨੂੰ ਥੋੜ੍ਹਾ ਥੋੜ੍ਹਾ ਦੇਣਾ, ਬਿਲਕੁਲ ਥੋੜ੍ਹਾ ਥੋੜ੍ਹਾ, ਉਹਦੇ ਨਾਲ ਨਾ ਬੰਦੇ ਨੂੰ ਹੌਲੀ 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 ਮੌਤ ਆਉਂਦੀ ਆ ਤੇ ਜਾਣੀ ਕਿ ਉਹ ਬਿਮਾਰ ਹੋ ਜਾਊਗਾ। ਜਦੋਂ ਬਿਮਾਰ ਹੋ ਜਾਊਗਾ ਤੇ ਬਿਮਾਰੀ ਦੀ ਹਾਲਤ 'ਚ ਤੈਨੂੰ ਲੈ ਕੇ ਤਾਂ ਜਾ ਨਹੀਂ ਸਕਦਾ ਉਹ, ਤਾਂ ਫਿਰ ਕੁਛ ਦਿਨ ਉਹ ਇੱਥੇ ਹੀ ਰਹੂਗਾ ਹੋਰ, ਤਾਂ ਫਿਰ ਆਪਾਂ ਕੁਛ ਦਿਨ ਹੋਰ ਇੱਥੇ ਇੱਕ ਦੂਜੇ ਨਾਲ ਮੇਲ ਮਿਲਾਪ ਕਰ ਸਕਦੇ ਹਾਂ, ਤੇ ਫਿਰ ਤੂੰ ਉਹ ਤੋਂ ਬਾਅਦ ਆਪਦੇ ਪੇਕੇ ਚਲੀ, ਆਪਦੇ ਸਹੁਰੇ ਚਲੀ ਜਾਵੀਂ। ਉਹ ਆਂਹਦੀ ਚੱਲ ਠੀਕ ਆ। ਉਹ ਪਰ ਉਹ ਕਹਿੰਦਾ ਵੀ ਧਿਆਨ ਰੱਖੀਂ, ਜੇ ਤੂੰ ਜ਼ਿਆਦਾ ਜ਼ਹਿਰ ਪਾਤਾ ਤਾਂ ਉਹ ਮਰ ਜਾਊਗਾ ਥਾਂ ਤੇ ਨਾਲ ਦੀ ਨਾਲ ਹੀ। ਤੇ ਉਹ ਆਂਹਦੀ ਚੱਲ ਠੀਕ ਆ ਵੀ ਮੈਂ ਜ਼ਿਆਦਾ ਨਹੀਂ ਪਾਉਂਦੀ, ਇਸ ਗੱਲ ਦਾ ਮੈਂ ਧਿਆਨ ਰੱਖੂੰਗੀ। ਤੇ ਉਹ ਵੀ ਚਲੀ ਗਈ। ਤਾਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹੀ ਉਹ ਥਾਣੇਦਾਰ ਉਹਦੇ ਬਾਹਰ ਚ ਆ ਕੇ ਤੇ ਉਹਨੂੰ ਜ਼ਹਿਰ ਵਾਲੀ ਪੁੜੀ ਦੇ ਗਿਆ। ਉਹ ਕਹਿੰਦਾ, ਉਹਨੇ ਫਿਰ ਉਹਨੂੰ ਕਿਹਾ ਵੀ ਧਿਆਨ ਰੱਖੀ ਇਸ ਗੱਲ ਦਾ, ਜ਼ਿਆਦਾ ਨਾ ਪਾਈ, ਜ਼ਿਆਦਾ ਪਾਏਂਗੀ ਨਾਲ ਦੀ ਨਾਲ ਹੀ ਮਰ ਜਾਊਗਾ ਉਹ, ਥੋੜ੍ਹਾ ਜਿਹਾ ਪਾਉਣਾ, ਬਿਲਕੁਲ ਥੋੜ੍ਹਾ ਥੋੜ੍ਹਾ, ਇਹਦੇ ਨਾਲ ਉਹ ਬਿਮਾਰ ਹੋ ਜਾਊਗਾ ਤੇ ਆਪ ਕੁਛ ਦਿਨ ਤੂੰ ਹੋਰ ਇੱਥੇ ਰਹਿ ਸਕਦੀ। ਤਾਂ ਉਹ ਆਂਹਦੀ ਚੱਲ ਠੀਕ ਆ ਵੀ। ਤੇ ਉਹ ਹੁਣ ਉਹਨੂੰ ਜਦੋਂ ਸ਼ਾ ਦੂਜਾ ਸ਼ਾਮ ਨੂੰ ਰੋਟੀ ਫੜਾਈ ਮੁੰਡੇ ਨੂੰ, ਹੁਣ ਸਹੁਰਿਆਂ ਨੇ ਚੰਗੀ ਵਧੀਆ ਰੋਟੀ, ਉਹਦੀ ਸੱਸ ਨੇ ਵਧੀਆ ਰੋਟੀ ਬਣਾ ਕੇ ਦਿੱਤੀ। ਸੱਸ ਨੂੰ ਤਾਂ ਐਂ ਸੀ ਵੀ ਮੇਰਾ ਜਵਾਈ ਆਇਆ, ਤਾਂ ਉਹਨੇ ਬਹੁਤ ਸੋਹਣੀ ਵਧੀਆ ਚੰਗੀ ਰੋਟੀ ਘਿਓ ਘੂ ਪਾ ਕੇ ਵਧੀਆ ਤਿਆਰ ਕੀਤੀ ਰੋਟੀ। ਤਾਂ ਉਹ ਰੋਟੀ ਜਦੋਂ ਖਾਣ ਲੱਗਿਆ, ਤਾਂ ਖਾਣ ਵਾਸਤੇ ਬੈਠਾ, ਤਾਂ ਉਹਨੇ ਆਪਦੇ ਸਾਲੇ ਨੂੰ ਨਾਲ ਬਹਾ ਲਿਆ। ਉਹਨੂੰ ਕਹਿੰਦਾ ਵੀ, ਕਿਉਂਕਿ ਉਹਨੂੰ ਉਹਨੂੰ ਕੁੜੀ ਨੇ ਉਹਨੇ ਦੱਸਿਆ ਸੀ ਵੀ ਜਦੋਂ ਵੀ ਤੂੰ ਰੋਟੀ ਖਾਣ ਬੈਠੇ ਤੇ ਨਾਲ ਕਿਸੇ ਨੂੰ ਬਹਾ ਲਵੀਂ, ਇਕੱਲਾ ਨਾ ਬੈਠੀਂ। ਤੇ ਉਹਨੇ ਆਪਦੇ ਸਾਲੇ ਨੂੰ ਨਾਲ ਰੋਟੀ ਖਾਣ ਵਾਸਤੇ ਬਹਾ ਲਿਆ। ਤਾਂ ਉਹਦੀ ਘਰ ਵਾਲੀ ਦਾ ਉੱਥੇ ਕੋਈ ਦਾਅ ਨਹੀਂ ਚੱਲਿਆ ਜੀ, ਕਿਉਂਕਿ ਉਹਨੂੰ ਪਤਾ ਸੀ ਜੇ ਅਗਰ ਮੈਂ ਪਾਊਂਗੀ ਜ਼ਹਿਰ ਤਾਂ ਮੇਰੇ ਭਰਾ ਵੀ ਖਾਊਗਾ ਤੇ ਮੇਰਾ ਭਰਾ ਵੀ ਦੀ ਮੌਤ ਹੋ ਸਕਦੀ ਹੈ। ਤਾਂ ਉਹਨੇ ਉੱਥੇ ਉਹਨੂੰ ਜ਼ਹਿਰ ਨਾ ਪਾਇਆ। ਰਾਤ ਨੂੰ ਉਹ ਉਹਦੀ ਮੁੰਡੇ ਦੀ ਬੱਚਤ ਹੋ ਗਈ। ਤੇ ਉਹ ਉਹਦਾ ਕੁੜੀ ਦਾ ਫਿਰ ਇਸੇ ਤੇ ਉਹਨਾਂ ਦਿਮਾਗ ਖਰਾਬ ਹੋ ਗਿਆ ਉਹਦੀ ਘਰ ਵਾਲੀ ਦਾ। ਉਹ ਕਹਿੰਦੀ ਕੋਈ ਗੱਲ ਨਹੀਂ, ਅੱਗੇ ਤਾਂ ਮੈਂ ਥੋੜ੍ਹਾ ਜਿਹਾ ਪਾਉਣਾ ਸੀ, ਹੁਣ ਜਦੋਂ ਮੌਕਾ ਮਿਲ ਗਿਆ ਵਾਹਵਾ ਸਾਰਾ ਪਾਊਂਗੀ, ਜਿਹੜਾ ਨਾਲ ਦੀ ਨਾਲ ਹੀ ਮਰ ਜਾਵੇ। ਤੇ ਰਾਤ ਨੂੰ ਜਾ ਕੇ ਆਰਾਮ ਨਾਲ ਉਹ ਸਾਰੇ ਅਲੱਗ-ਅਲੱਗ ਜਿੱਥੇ ਜਿੱਥੇ ਸੌਣਾ ਸੀ ਉਹ ਸੌਂ ਗਏ। ਸਵੇਰੇ ਉੱਠੇ ਤਾਂ ਸਵੇਰੇ ਮੁੰਡੇ ਨੂੰ ਮਤਲਬ ਉਹਨੂੰ ਐ ਹੁੰਦਾ ਸੀ ਵੀ ਚਾਹ ਤੋਂ ਪਹਿਲਾਂ ਉਹ ਪਾਣੀ ਪੀਂਦਾ ਸੀਗਾ। ਤਾਂ ਉਹਦੀ ਘਰ ਵਾਲੀ ਆਂਹਦੀ ਚਾਹ ਲਿਆ ਕੇ ਦੇਵਾਂ? ਉਹ ਕਹਿੰਦਾ ਚਾਹ ਨਹੀਂ, ਮੈਨੂੰ ਪਾਣੀ ਲਿਆ ਕੇ ਦੇ। ਤਾਂ ਉਹ ਕਹਿੰਦੀ ਲੈ ਵੀ ਬਣ ਗਈ ਗੱਲ, ਮੌਕਾ ਮਿਲ ਗਿਆ ਉਹਨੂੰ ਵੀ ਉਹਨੂੰ ਜ਼ਹਿਰ ਪਾ ਕੇ ਦੇਣ ਦਾ। ਤਾਂ ਉਹਨੇ ਪਤਾ ਕੀ ਕੀਤਾ, ਗਲਾਸ ਦੇ ਵਿੱਚ ਵਾਹਵਾ ਸਾਰਾ ਜ਼ਹਿਰ ਪਾ ਕੇ ਤੇ ਲਿਆ ਕੇ ਮੁੰਡੇ ਨੂੰ ਫੜਾਤਾ। ਤਾਂ ਉਹ ਪੀਣ ਹੀ ਲੱਗਿਆ ਸੀ ਅਜੇ, ਤੇ ਉਹ ਫਿਰ ਉਹਨੂੰ ਨਾ ਕੁਛ ਕੋਈ ਗੱਲ ਯਾਦ ਆ ਗਈ, ਉਹ ਜਲਦੀ ਜਲਦੀ ਨਾਲ ਉਹ ਗਲਾਸ ਰੱਖ ਕੇ ਬਾਹਰ ਚਲਾ ਗਿਆ। ਤਾਂ ਉਹਦਾ ਛੋਟਾ ਭਰਾ ਉਹ ਕੁੜੀ ਦਾ ਉਹ ਨਿਕਲਿਆ, ਤਾਂ ਉਹਨੇ ਆਖਿਆ ਵੀ ਪਾਣੀ ਵਧੀਆ ਸਾਫ਼ ਹੀ ਪਿਆ, ਚਲੋ ਪੀ ਲੈਂਦੇ। ਉਹਨੇ ਚੱਕ ਕੇ ਤੇ ਪੀ ਲਿਆ, ਤੇ ਉਹ ਜਿਹੜਾ ਉਹਦਾ ਛੋਟਾ ਭਰਾ ਸੀ ਨਾਲ ਦੀ ਨਾਲ ਹੀ ਥਾਂ ਤੇ ਉਹ ਮਰ ਗਿਆ। ਜਦੋਂ ਉਹ ਮਰ ਗਿਆ, ਕੁੜੀ ਨੂੰ ਫਿਰ ਐਂ ਲੱਗਿਆ ਵੀ ਹੁਣ ਇਹ ਮਰ ਗਿਆ ਤੇ ਇਹਦੀ ਜਾਂਚ ਹੋਈ ਤਾਂ ਮੇਰੇ ਨਾਂ ਆ ਜਾਣਾ। ਉਹ ਰੌਲਾ ਪਾਉਣ ਲੱਗ ਗਈ, ਕਹਿੰਦੀ ਲੈ ਵੇਖ ਲਓ, ਦੂਜਾ ਇਹਨੇ ਮੇਰੇ ਘਰ ਵਾਲੇ ਨੇ ਮੇਰੇ ਛੋਟੇ ਭਰਾ ਦਾ ਗਲ ਘੁੱਟ ਕੇ ਮਾਰਤਾ, ਗਲ ਘੁੱਟ ਕੇ ਮਾਰਤਾ, ਮਾਰਤਾ, ਮਾਰਤਾ। ਰੌਲਾ ਪਾਉਣ ਲੱਗ ਗਈ। ਤੇ ਉਹ ਮੁੰਡਾ ਭੱਜ ਕੇ ਅੰਦਰ ਆਇਆ ਤੇ ਉਹ ਕਹਿੰਦਾ ਕੀ ਗੱਲ ਹੋ ਗਈ? ਕਹਿੰਦੀ ਤੂੰ ਇਹਨੂੰ ਗਲ ਘੁੱਟ ਕੇ ਮਾਰਤਾ। ਉਹ ਕਹਿੰਦਾ ਮੈਂ ਤਾਂ ਨਹੀਂ ਮਾਰਿਆ। ਫਿਰ ਉਹਨੇ ਧਿਆਨ ਨਾਲ ਦੇਖਿਆ ਤਾਂ ਉਹ ਕੁੜੀ ਦੀ ਗੱਲ ਯਾਦ ਆਈ ਵੀ ਹੋ ਸਕਦਾ ਇਸ ਗਲਾਸ 'ਚ ਇਹਨੇ ਜ਼ਹਿਰ ਦਿੱਤਾ ਇਹਨੂੰ, ਦੇਣਾ ਤਾਂ ਮੈਨੂੰ ਸੀ ਤੇ ਭੁਲੇਖੇ 'ਚ ਵੀ ਮੁੰਡੇ ਨੇ ਪਾਣੀ ਪੀ ਲਿਆ ਹੋਵੇ। ਤਾਂ ਉਹਨੇ ਉਹ ਗਲਾਸ ਸੀ ਨਾ ਅੱਧਾ ਪਾਣੀ ਵਾਲਾ ਪਿਆ ਸੀ, ਤਾਂ ਉਵੇਂ ਅੱਧਾ ਵਾਲਾ ਪਾਣੀ ਨਾ ਉੱਚਾ ਕਿਸੇ ਥਾਂ ਤੇ ਰੱਖਤਾ ਜਿੱਥੇ ਕੋਈ ਉਹਨੂੰ ਚੱਕ ਨਾ ਸਕੇ। ਤਾਂ ਉਸ ਤੋਂ ਬਾਅਦ ਲੋਕਾਂ ਦੀ ਭੀੜ ਇਕੱਠੀ ਹੋਈ ਤਾਂ ਲੋਕਾਂ ਨੇ ਪੁੱਛਿਆ ਵੀ ਕੀ ਗੱਲ ਹੋ ਗਈ? ਤਾਂ ਉਹ ਕਹਿੰਦੀ ਵੀ ਜਿਹੜਾ ਮੇਰੇ ਘਰ ਵਾਲਾ ਆਇਆ ਨਾ ਕੱਲ੍ਹ ਦਾ, ਇਹਨੇ ਮੇਰੇ ਭਰਾ ਨੂੰ ਜ਼ਹਿਰ ਦੇ ਕੇ ਮਾਰਤਾ। ਉਹ ਜ਼ਹਿਰ ਦੇ ਕੇ ਨਹੀਂ ਮਾਰਤਾ, ਇਹਨੇ ਗਲ ਘੁੱਟ ਕੇ ਮੇਰੇ ਭਰਾ ਨੂੰ ਮਾਰਤਾ। ਲੋਕਾਂ ਨੇ ਪੁੱਛਿਆ ਵੀ ਕਿਉਂ ਮਾਰਤਾ? ਉਹ ਕਹਿੰਦਾ ਵੀ ਨਹੀਂ, ਮੈਂ ਮੈਨੂੰ ਕੀ ਲੋੜ ਹੈ, ਕਿਉਂ ਮਾਰੂੰਗਾ ਮੈਂ? ਪਰ ਲੋਕਾਂ ਨੇ ਉਹਦੀ ਨਹੀਂ ਸੁਣੀ, ਲੋਕਾਂ ਨੇ ਉਹਨੂੰ ਕੁੱਟਿਆ ਮਾਰਿਆ ਤੇ ਥਾਣੇ 'ਚ ਜਾ ਕੇ ਉਹਨੂੰ ਬੰਦ ਕਰਵਾਤਾ।
ਹੁਣ ਥਾਣੇ 'ਚ ਬੰਦ ਕਰਵਾਤਾ ਤਾਂ ਥਾਣੇਦਾਰ ਨੂੰ ਇਹ ਹੋ ਗਿਆ ਵੀ ਲੈ ਵੀ ਫਸ ਗਈ ਮੁਰਗੀ, ਹੁਣ ਆਪਾਂ ਇਹਦੇ ਤੇ ਵੱਡੇ ਵੱਡੇ ਕੇਸ ਪਾਵਾਂਗੇ ਤੇ ਇਹਨੂੰ ਆਪਾਂ ਫਸਾ ਦਿਆਂਗੇ, ਨਿਕਲਣ ਨਹੀਂ ਦਿੰਦੇ ਹੁਣ ਇਹਨੂੰ, ਤੇ ਇਸ ਕਰਕੇ ਇਹਦੀ ਘਰ ਵਾਲੀ ਵੀ ਇੱਥੇ ਰਹੂਗੀ, ਤਾਂ ਉਹ ਮੇਰੇ ਜੋਗਰੀ ਹੈ। ਤਾਂ ਫਿਰ ਉਦੋਂ ਬਾਅਦ ਹਜੇ ਮੁੰਡਾ ਇਹ ਸੋਚੀ ਜਾਂਦਾ ਸੀ ਵੀ ਮੈਨੂੰ ਕਿਹਨੇ ਕਢਾਉਣਾ, ਮੈਂ ਤਾਂ ਸਾਰੀ ਉਮਰ ਇੱਥੇ ਹੀ ਮਰ ਜਾਊਂਗਾ। ਪਰ ਉਹਨੇ ਦੇਖਿਆ ਕਿ ਉਹ ਜਿਹੜੀ ਕੁੜੀ ਨੇ ਉਹਨੂੰ ਸਾਰੀਆਂ ਗੱਲਾਂ ਦੱਸੀਆਂ ਸੀ ਨਾ ਵੀ ਤੇਰਾ ਤੇਰੇ ਸਹੁਰਿਆਂ ਦੇ ਘਰੇ ਤੈਨੂੰ ਖਤਰਾ, ਤਾਂ ਉਹ ਕੁੜੀ ਇੱਕ ਵਕੀਲ ਨੂੰ ਲੈ ਕੇ ਆਉਂਦੀ ਆ ਤੇ ਆਉਂਦੇ ਹੀ ਉਹ ਦੂਜਾ ਉਹ ਕਹਿੰਦੀ ਫਿਕਰ ਨਾ ਕਰ, ਮੈਂ ਹੈਗੀ ਆ ਤੇਰੇ ਨਾਲ ਖੜੀ ਆ ਤੇ ਮੈਂ ਤੇਰੀ ਜ਼ਮਾਨਤ ਕਰਵਾ ਕੇ ਜਾਊਂਗੀ ਹੁਣ। ਤਾਂ ਉਹਨੇ ਜਾ ਕੇ ਜ਼ਮਾਨਤ ਕਰਵਾਈ। ਤੇ ਹੁਣ ਥਾਣੇਦਾਰ ਚਾਹੁੰਦਾ ਤਾਂ ਸੀਗਾ ਵੀ ਵੱਡੇ ਵੱਡੇ ਕੇਸ ਪਾ ਕੇ ਤੇ ਇਹਨੂੰ ਮੈਂ ਦੂਜਾ ਗਾਂਹ ਦੀ ਗਾਂਹ ਐਸੇ ਕੇਸਾਂ 'ਚ ਫਸਾਵਾਂ ਕਿ ਉਹ ਨਿਕਲੇ ਹੀ ਨਾ ਕਦੇ। ਪਰ ਉਹ ਜਦੋਂ ਉਹ ਕੁੜੀ ਨੇ ਜ਼ਮਾਨਤ ਕਰਤੀ, ਉਹਦਾ ਹੱਥ ਧਰੇ ਰਹਿ ਗਈ। ਤਾਂ ਫਿਰ ਉਹ ਉਹ ਜਦੋਂ ਮੁੰਡਾ ਬਾਹਰ ਆਇਆ ਤਾਂ ਉਹ ਕਹਿੰਦੀ ਵੀ ਹੁਣ ਸਿਰਫ ਜ਼ਮਾਨਤ ਹੋਈ ਆ, ਤੂੰ ਹੁਣ ਛੁੱਟਿਆ ਨਹੀਂ ਗਾ ਅਜੇ, ਤਾਂ ਆਪਾਂ ਨੂੰ ਇਹੋ ਜਿਹੇ ਕੋਈ ਵੱਡੇ ਵੱਡੇ ਸਬੂਤ ਭਾਲਣੇ ਪੈਣੇ ਆ ਜਿਹਦੇ ਨਾਲ ਲੋ ਜਿਹਦੇ ਨਾਲ ਤੂੰ ਬਚ ਸਕੇ। ਤਾਂ ਉਹ ਕਹਿੰਦਾ ਸਬੂਤ ਇੱਕ ਤਾਂ ਪਿਆ। ਉਹ ਕਹਿੰਦੀ ਕਿੱਥੇ? ਉਹ ਕਹਿੰਦਾ ਮੇਰੇ ਸਹੁਰਿਆਂ ਦੇ ਘਰੇ ਹੀ, ਵੀ ਉਹ ਜਿਹੜਾ ਅੱਧਾ ਗਲਾਸ ਮੇਰੇ ਸਾਲੇ ਨੇ ਪਾਣੀ ਦਾ ਗਲਾਸ ਪੀਤਾ ਸੀ ਨਾ, ਉਹ ਅੱਧਾ ਗਲਾਸ ਉਵੇਂ ਪਾਣੀ ਦਾ ਉੱਥੇ ਮੈਂ ਤਾਂ ਰੱਖਤਾ ਸੀ, ਉੱਥੇ ਹੀ ਪਿਆ ਹੋਊਗਾ, ਤੇ ਜੇ ਅਗਰ ਉਹਦੀ ਜਾਂਚ ਹੋ ਜਾਵੇ ਵੀ ਉਹਦੇ 'ਚ ਜ਼ਹਿਰ ਆ ਤਾਂ ਮੈਂ ਬਚ ਸਕਦਾ। ਤੇ ਦੂਜੀ ਗੱਲ ਇਹ ਵੀ ਤੂੰ ਮੁੰਡੇ ਦੀ ਜਾਂਚ ਕਰਾਓ, ਕਿਉਂਕਿ ਮੇਰੇ ਘਰ ਵਾਲੇ ਨੇ ਘਰ ਵਾਲੀ ਨੇ ਇਲਜ਼ਾਮ ਇਹ ਲਾਇਆ ਵੀ ਮੈਂ ਗਲ ਘੁੱਟਿਆ, ਹਜੇ ਉਹਦਾ ਸ਼ਿਸ਼ਕਾਰ ਨਹੀਂ ਹੋਇਆ, ਤਾਂ ਤੁਸੀਂ ਉਹਦੀ ਜਾਂਚ ਇਹ ਕਰਵਾ ਦਿਓ ਵੀ ਉਹ ਵੀ ਜ਼ਹਿਰ ਨਾਲ ਮਰਿਆ ਕਿ ਗਲ ਘੁੱਟਿਆ। ਉਹ ਆਂਦੀ ਵੀ ਇਹ ਵੀ ਠੀਕ ਆ। ਉਹਨਾਂ ਨੇ ਜਾਂਚ ਕਰਵਾਈ, ਜਾਂਚ ਕਰਵਾਈ ਤੋਂ ਪਤਾ ਲੱਗਿਆ ਵੀ ਉਹ ਮੁੰਡਾ ਜ਼ਹਿਰ ਨਾਲ ਮਰਿਆ, ਨਾ ਕਿ ਉਹਦਾ ਗਲ ਘੁੱਟਿਆ ਗਿਆ। ਤੇ ਜਦੋਂ ਉਹ ਗਲਾਸ ਉਹ ਜਿੱਥੇ ਕਹਿੰਦਾ ਗਲਾਸ ਪਾਣੀ ਵਾਲਾ ਅੱਧਾ ਪਿਆ, ਜਦੋਂ ਉਹਨੂੰ ਵੀ ਚੈੱਕ ਕਰਵਾਇਆ ਤਾਂ ਉਹਦੇ ਵਿੱਚ ਵੀ ਅੱਧੇ ਜਿਹੜਾ ਰਹਿ ਗਿਆ ਸੀ ਪਾਣੀ, ਉਹਦੇ ਵਿੱਚ ਵੀ ਜ਼ਹਿਰ ਸੀ। ਤਾਂ ਫਿਰ ਨਾਲੇ ਉਹਨਾਂ ਦੇ ਘਰੋਂ ਜ਼ਹਿਰ ਵਾਲੀ ਪੁੜੀ ਲੱਭ ਗਈ। ਤੇ ਜੋ ਕੁੜੀ ਨੂੰ ਲਿਜਾ ਕੇ ਸਖਤੀ ਨਾਲ ਪੁੱਛ ਗਿੱਛ ਕੀਤੀ ਗਈ ਤਾਂ ਕੁੜੀ ਉਹ ਮੰਨ ਗਈ ਵੀ ਉਹ ਜਿਹੜਾ ਥਾਣੇਦਾਰ ਸੀ ਨਾ, ਉਹਨੇ ਮੈਨੂੰ ਜ਼ਹਿਰ ਲਿਆ ਕੇ ਦਿੱਤਾ ਸੀ। ਤਾਂ ਫਿਰ ਕੁੜੀ ਨੂੰ ਵੀ ਤੇ ਥਾਣੇਦਾਰ ਨੂੰ ਵੀ ਅੰਦਰ ਅੰਦਰ ਕਰ ਦਿੱਤਾ, ਥਾਣੇਦਾਰ ਨੂੰ ਉਹਦੀ ਮਦਦ ਕਰਨ ਦੇ ਵਿੱਚ ਤੇ ਕੁੜੀ ਨੂੰ ਉਸ ਬੰਦੇ ਨੂੰ ਮਾਰਨ ਦੇ ਇਲਜ਼ਾਮ ਵਿੱਚ ਅੰਦਰ ਕਰ ਦਿੱਤਾ। ਹੁਣ ਮੁੰਡਾ ਖਾਲੀ ਰੱਥ ਲੈ ਕੇ ਆਪਦੇ ਘਰ ਨੂੰ ਚੱਲ ਪਿਆ। ਤੇ ਉਹ ਸੋਚਦਾ ਆਉਂਦਾ ਸੀ ਵੀ ਉਹ ਕਿਤੇ ਕੁੜੀ ਮਿਲ ਜੇ ਨਾ ਮੈਨੂੰ ਜਿਹਨੇ ਮੈਨੂੰ ਛੁਡਾਇਆ, ਕਿਉਂਕਿ ਉਹਨੂੰ ਬਾਅਦ ਚ ਮਿਲੀ ਨਹੀਂ ਉਹ, ਮਿਲ ਜੇ ਤਾਂ ਉਹਦਾ ਮੈਂ ਧੰਨਵਾਦ ਕਰੂੰਗਾ ਵੀ ਜਿਹਨੇ ਮੈਨੂੰ ਛੁਡਾਇਆ, ਨਹੀਂ ਤਾਂ ਮੈਂ ਤਾਂ ਫਸ ਗਿਆ ਸੀ, ਵੀ ਮੈਨੂੰ ਛੁਡਾਉਣ ਵਾਲਾ ਤਾਂ ਇੱਥੇ ਕੋਈ ਵੀ ਨਹੀਂ ਸੀ, ਮੈਨੂੰ ਤਾਂ ਸਾਰੇ ਫਸਾਉਣ ਵਾਲੇ ਸੀ, ਤੇ ਮੈਂ ਉਹਦਾ ਧੰਨਵਾਦ ਕਰੂੰਗਾ। ਇਸ ਤਰ੍ਹਾਂ ਉਹ ਸੋਚਦਾ ਸੋਚਦਾ ਜਾਂਦਾ ਸੀ। ਤਾਂ ਰਸਤੇ 'ਚ ਵੇਖਿਆ ਵੀ ਜਿਹੜੀ ਜਗ੍ਹਾ ਤੇ ਉਹ ਉਹਨੂੰ ਕੁੜੀ ਮਿਲੀ ਸੀ, ਉਸੇ ਜਗ੍ਹਾ ਤੇ ਉਹ ਫਿਰ ਖੜੀ ਸੀ। ਉਹਨੇ ਜਦੋਂ ਉਹਦੇ ਸਾਹਮਣੇ ਜਾ ਕੇ ਰੱਥ ਖੋਲ ਰੋਕਿਆ ਤਾਂ ਕੁੜੀ ਰੱਥ 'ਚ ਉਹਦੇ ਰੱਥ 'ਚ ਆ ਕੇ ਬੈਠ ਗਈ। ਤਾਂ ਉਹ ਉਹ ਕਹਿੰਦਾ ਵੀ ਮੈਂ ਤਾਂ ਤੈਨੂੰ ਭਾਲਦਾ ਸੀ। ਉਹ ਕਹਿੰਦੀ ਵੀ ਤੂੰ ਮੈਨੂੰ ਕਿਉਂ ਭਾਲਦਾ ਸੀ? ਉਹ ਕਹਿੰਦਾ ਵੀ ਮੈਂ ਤਾਂ ਤੇਰਾ ਧੰਨਵਾਦ ਕਰਨਾ ਚਾਹੁੰਦਾ ਸੀ, ਤੂੰ ਮੈਨੂੰ ਮੁਸੀਬਤ ਚੋਂ ਬਚਾ ਲਿਆ, ਜਾਂ ਤਾਂ ਮੈਂ ਉੱਥੇ ਸਹੁਰੇ ਮੈਨੂੰ ਮਾਰ ਦਿੰਦੇ ਤੇ ਜਾਂ ਫਿਰ ਹੁਣ ਜਾਂ ਫਿਰ ਹੁਣ ਮੈਂ ਜੇਲ੍ਹ 'ਚ ਪਿਆ ਹੁੰਦਾ, ਉਹ ਥਾਣੇਦਾਰ ਮੈਨੂੰ ਨਿਕਲਣ ਨਹੀਂ ਦਿੰਦਾ ਸੀ। ਉਹ ਆਂਹਦੀ ਚਲੋ ਕੋਈ ਗੱਲ ਨਹੀਂ, ਮੇਰਾ ਤਾਂ ਫਰਜ਼ ਸੀ ਤੈਨੂੰ ਬਚਾਉਣਾ। ਤਾਂ ਉਹ ਦੂਜਾ ਉੱਤਰ ਕੇ ਰੱਥ ਚੋਂ ਚਲੀ ਗਈ ਤੇ ਗਾਂਹ ਬਿੱਲੀ ਬਣ ਕੇ ਉਹ ਝਾੜੀਆਂ 'ਚ ਵੜ ਗਈ। ਦੋਸਤੋ, ਬਚਾਉਣ ਵਾਲੇ ਨੂੰ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਭਲਾ ਹੁੰਦਾ। ਇੱਕ ਨਾ ਕਹਾਣੀ ਹੋਰ ਸੁਣਾਉਣ ਲੱਗਿਆ ਜਿਹੜੀ ਵੀ ਕਈ ਹੁਣ ਮੰਨ ਲਓ ਕਿਸੇ ਦੀ ਕੁੜੀ ਵਿਆਹੀ ਹੋਵੇ ਤਾਂ ਮਾੜਾ ਜਿਹਾ ਵੀ ਕਿਸੇ ਦੇ ਘਰੋਂ ਤੰਗਸੀ ਹੁੰਦੀ ਆ ਤਾਂ ਉਹਦਾ ਮਾਂ ਪਿਓ ਕੁੜੀ ਦਾ ਭੱਜ ਕੇ ਜਾਂਦਾ ਵੀ ਵੀ ਸਾਡੀ ਕੁੜੀ ਨੂੰ ਤੰਗ ਕਰਦੀ ਆ, ਵੀ ਸੱਸ ਆਏਂ ਆ ਜੋ ਆ, ਜਲਦੀ ਜਲਦੀ ਨਾਲ ਉਹ ਘਰੇ ਲੈ ਆਉਂਦੇ ਆ ਆਪਦੀ ਕੁੜੀ ਨੂੰ, ਤੇ ਕੁੜੀ ਨੂੰ ਜਲਦੀ ਜਲਦੀ ਨਾਲ ਘਰੇ ਲੈ ਆਉਂਦੇ ਆ। ਤਾਂ ਫਿਰ ਹੌਲੀ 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 ਕੁੜੀ ਨੂੰ ਵੀ ਹੁੰਦਾ ਵੀ ਮੇਰੀ ਸਪੋਰਟ ਵਾਧੂ ਹੋ ਰਹੀ ਆ, ਤਾਂ ਕਰਕੇ ਕੁੜੀ ਸਪੋਰਟ ਕਾਰਨ ਹੌਲੀ ਹੌਲੀ ਘਰ ਉਹਨਾਂ ਦਾ ਉੱਜੜ ਜਾਂਦਾ। ਪਰ ਕਈ ਸਿਆਣੇ ਮਾਂ-ਬਾਪ ਵੀ ਹੁੰਦੇ ਆ ਜਿਹੜੇ ਚੰਗੀਆਂ ਰਾਇਆਂ ਦਿੰਦੇ ਆ ਉਹਨੂੰ, ਚੰਗੀਆਂ ਵਧੀਆ ਰਾਇਆਂ ਦਿੰਦੇ ਆ ਆਪਦੀ ਕੁੜੀ ਨੂੰ, ਤਾਂ ਜੋ ਉਹਦਾ ਘਰ ਆ ਜਿਹੜਾ ਵਸਦਾ ਰਹੇ ਜੀ। ਐਵੇਂ ਇੱਕ ਕਹਾਣੀ ਆ ਤੁਹਾਨੂੰ ਮੈਂ ਦੱਸਦਾ ਵੀ ਇੱਕ ਕੁੜੀ ਦਾ ਨਾ ਨਵਾਂ ਨਵਾਂ ਵਿਆਹ ਹੋਇਆ, ਉਹਦੀ ਸੱਸ ਨਾਲ ਬਿਲਕੁਲ ਨਹੀਂ ਬਣਦੀ ਸੀ ਉਹਦੀ। ਉਹਦੀ ਸੱਸ ਨਾਲ ਬਿਲਕੁਲ ਨਾ ਬਣਿਆ ਕਰੇ, ਜਮਾਂ ਹੀ ਨਾ ਬਣਿਆ ਕਰੇ, ਵੀ ਹਰ ਗੱਲ ਤੇ ਜਾਂ ਸੱਸ ਨੂੰ ਗਾਲਾਂ ਕੱਢਿਆ ਕਰੇ ਤੇ ਉਹ ਸੱਸ ਨੂੰ ਕੱਢਿਆ ਕਰੇ। ਇਸੇ ਤਰ੍ਹਾਂ ਉਹਦਾ ਨਾ ਚੌਵੀ ਘੰਟੇ ਘੰਟੇ ਕੁੱਤ ਕਲੇਸ਼ ਜਾਣੀ ਕਿ ਚੱਲਦਾ ਰਿਹਾ ਕਰੇ। ਤਾਂ ਉਹ ਨਾ ਇੱਕ ਦਿਨ ਆਪਦੇ ਪੇਕੀ ਗਈ, ਪੇਕੀ ਗਈ ਤੇ ਉਹਦਾ ਪਿਓ ਕਹਿੰਦਾ ਵੀ ਧੀਏ ਵੀ ਧੀਏ ਵੀ ਲੱਗਦਾ ਠੀਕ ਨਹੀਂ ਗੀ ਤੂੰ, ਵੀ ਕੋਈ ਨਾ ਕੋਈ ਰੌਲਾ ਹੈਗਾ, ਵੀ ਤੇਰਾ ਮੂੰਹ ਜਿਹਾ ਉਤਰਿਆ ਜਿਹਾ ਹੋਇਆ। ਤਾਂ ਉਹ ਕਹਿੰਦੀ ਵੀ ਬਾਪੂ ਜੀ ਗੱਲ ਤਾਂ ਸਹੀ ਆ ਤੇਰੀ, ਹੈਗਾ ਤਾਂ ਥੋੜ੍ਹਾ ਵੀ ਚੱਕਰ ਤਾਂ ਹੈਗਾ। ਉਹ ਆਂਹਦਾ ਵੀ ਕੀ ਚੱਕਰ ਆ? ਉਹ ਕਹਿੰਦੀ ਵੀ ਚੱਕਰ ਇਹ ਆ ਵੀ ਜਿਹੜੀ ਮੇਰੀ ਸੱਸ ਆ ਨਾ ਉਹ ਬੜੀ ਗੰਦੀ ਆ, ਉਹ ਤਾਂ ਬਾਹਲੀ ਗੰਦੀ ਆ। ਉਹ ਕਹਿੰਦਾ ਕਿਵੇਂ? ਕਹਿੰਦੀ ਗੱਲ ਗੱਲ ਤੇ ਟੋਕਦੀ ਆ ਮੈਨੂੰ, ਗੱਲ ਗੱਲ ਤੇ ਟੋਕਦੀ ਆ, ਹਰ ਗੱਲ ਤੇ ਕੰਮ 'ਚ ਨੁਕਸ ਕੱਢਦੀ ਆ ਵੀ ਆਹ ਕੰਮ ਤੂੰ ਗਲਤ ਕੀਤਾ, ਉਹ ਤੇਰਾ ਸਹੀ ਨਹੀਂ ਹੋਇਆ, ਸਹੀ ਕੰਮ 'ਚ ਵੀ ਨੁਕਸ ਕੱਢੀ ਜਾਂਦੀ ਆ, ਤੇ ਹਰ ਗੱਲ ਤੇ ਉਹ ਮੈਨੂੰ ਤਾਨੇ ਮਿਹਣੇ ਦਿੰਦੀ ਆ। ਉਹ ਆਂਹਦਾ ਅੱਛਾ ਅੱਛਾ ਠੀਕ ਆ। ਉਹ ਕਹਿੰਦਾ, ਉਹ ਕਹਿੰਦੀ ਮੈਂ ਤਾਂ ਜਾਂ ਤਾਂ ਆਪ ਮਾਰ ਦੇਣੀ ਆ ਜਾਂ ਤੂੰ ਵੈਦ ਆ, ਕੋਈ ਮੈਨੂੰ ਇਹੋ ਜਿਹੀ ਦਵਾਈ ਦੇ ਜਿਹਦੇ ਨਾਲ ਮੈਂ ਉਹਨੂੰ ਜਾ ਕੇ ਉਹਨੂੰ ਖਵਾ ਦਿਆਂ ਤੇ ਮੇਰੀ ਸੱਸ ਮਰ ਜਾਵੇ। ਉਹ ਬੰਦਾ ਆਂਹਦਾ ਵੀ ਠੀਕ ਆ, ਮੈਂ ਤੈਨੂੰ ਦਵਾਈ ਦੇ ਦੂੰਗਾ, ਤੈਨੂੰ ਵਧੀਆ ਦਵਾਈ ਦਊਂਗਾ, ਬੇਫਿਕਰ ਹੋ ਜਾ। ਤੇ ਉਹ ਆਂਹਦੀ ਚੱਲ ਠੀਕ ਆ ਵੀ ਦੇ ਦੇ ਦਵਾਈ। ਦੂਜੇ ਦਿਨ ਜੋ ਕੁੜੀ ਆਪਦੇ ਸਹੁਰਿਆਂ ਨੂੰ ਜਾਣ ਲੱਗੀ ਤਾਂ ਕੁੜੀ ਨੂੰ ਉਹ ਕਹਿੰਦਾ ਵੀ ਗੱਲ ਸੁਣ ਲੈ ਮੇਰੀ, ਦਵਾਈ ਮੈਂ ਬਣਾ ਦਿੱਤੀ ਆ, ਦਵਾਈ ਮੈਂ ਬਣਾ ਦਿੱਤੀ ਆ, ਜੇ ਅਗਰ ਤੂੰ ਜਾਂਦਿਆਂ ਸਾਰ ਸਾਰੀ ਦਵਾਈ ਖਵਾ ਦੇਂਗੀ ਤਾਂ ਉਹ ਬੁੜੀ ਜਿਹੜੀ ਮਰ ਜੂਗੀ ਤੇ ਇਲਜ਼ਾਮ ਆ ਸਾਰੇ ਦਾ ਸਾਰਾ ਤੇਰੇ ਤੇ ਆ ਜਾਊਗਾ, ਅਗਲੀ ਲੋਕ ਆਖਣਗੇ ਵੀ ਇਹ ਮਰ ਗਈ, ਉਹ ਵੀ ਮਤਲਬ ਇਹ ਬੁੜੀ ਨੇ, ਇਸ ਨੂੰਹ ਨੇ ਮਾਰਤੀ ਜਿਹੜੀ ਨੂੰਹ ਸੱਸ ਆ। ਤੇ ਇਸ ਕਰਕੇ ਤੂੰ ਮਾੜੀ ਜਿਹੀ ਦਵਾਈ ਪਾਉਣੀ ਆ ਉਹਦੇ 'ਚ, ਅੱਧਾ ਚਮਚਾ ਦਵਾਈ ਪਾਉਣੀ ਆ ਉਹਦੇ 'ਚ, ਅੱਧਾ ਚਮਚਾ ਦਵਾਈ ਪਾ ਕੇ ਇਹਨੂੰ ਦੇ ਦੇਣੀ ਆ ਰੋਜ਼, ਤੇ ਪੰਤਾਲੀ ਦਿਨਾਂ ਬਾਅਦ ਬੁੜੀ ਹੌਲੀ ਹੌਲੀ ਬਿਮਾਰ ਹੋਣਾ ਸ਼ੁਰੂ ਵੀ ਹੋ ਜੂਗੀ ਤੇ ਉਹ ਮਰ ਜੂਗੀ, ਤੇ ਬੁੜੀ ਬਿਮਾਰ ਹੋ ਕੇ ਮਰੂਗੀ ਤਾਂ ਇਲਜ਼ਾਮ ਵੀ ਤੇਰੇ ਤੇ ਨਹੀਂ ਆਉਣਾ। ਤਾਂ ਉਹ ਕਹਿੰਦੀ ਚੱਲ ਠੀਕ ਆ, ਤੁਸੀਂ ਮੈਨੂੰ ਇਹੋ ਜਿਹੀ ਚੰਗੀ ਦਵਾਈ ਦੇ ਦਿਓ। ਤਾਂ ਉਹਨੇ ਦਵਾਈ ਦੇ ਦਿੱਤੀ। ਉਹ ਕਹਿੰਦਾ ਵੀ ਐਂ ਕਰਨਾ ਵੀ ਸ਼ਰਤਾਂ ਦੋ ਤਿੰਨ ਆ, ਦੋ ਤਿੰਨ ਨੇ ਜੇ ਤੂੰ ਮਾਰਨੀ ਆ ਬੁੜੀ ਆਪਦੀ ਸੱਸ। ਉਹ ਆਂਦਾ ਵੀ ਉਹ ਆਂਦੀ ਠੀਕ ਆ, ਮੈਂ ਤਿਆਰ ਹਾਂ। ਉਹ ਕਹਿੰਦਾ ਵੀ ਫਿਰ ਇੱਕ ਇੱਕ ਗੱਲ ਆ ਜਿਹੜੀ ਮੇਰੀ ਨੋਟ ਕਰ ਲਾ। ਪਹਿਲੀ ਗੱਲ ਤਾਂ ਇਹ ਵੀ ਤੂੰ ਡੇਲੀ ਸਵੇਰੇ ਸ਼ਾਮ ਦੁੱਧ ਦੇ ਗਲਾਸ ਦੇ ਵਿੱਚ ਇਹਨੂੰ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਉਹਦੇ ਵਿੱਚ ਤੂੰ ਦਵਾਈ ਪਾ ਕੇ ਉਹਨੂੰ ਦੇਣੀ ਆ, ਠੀਕ ਹੈ। ਦੂਜੀ ਗੱਲ ਇਹ ਆ ਵੀ ਬੁੜੀ ਨੂੰ ਇਹ ਨਾ ਲੱਗੇ ਵੀ ਤੂੰ ਉਹਨੂੰ ਮਾਰਨਾ ਚਾਹੁੰਦੀ ਆ, ਉਹਨੂੰ ਐ ਲੱਗੇ ਵੀ ਤੂੰ ਮਾਂ ਤੂੰ ਤਾਂ ਵੀ ਬੜੀ ਬਦਲ ਗਈ ਆ। ਉਹ ਕਹਿੰਦੀ ਕਿਵੇਂ? ਉਹ ਕਹਿੰਦੀ ਵੀ ਜੇ ਬੁੜੀ ਨੁਕਸ ਕੱਢੇ ਤੇਰੇ 'ਚ, ਜੇ ਤੈਨੂੰ ਉਹ ਆਖੇ ਵੀ ਆ ਤੇਰੇ 'ਚ ਸਬਜ਼ੀ ਚੰਗੀ ਨਹੀਂ ਬਣੀ, ਤੇਰੇ ਤੋਂ ਰੋਟੀ ਚੰਗੀ ਨਹੀਂ ਬਣੀ, ਤਾਂ ਤੂੰ ਆਖੀ ਵੀ ਬੇਬੇ ਜੀ ਆ ਜਾਓ, ਤੁਸੀਂ ਮੈਨੂੰ ਸਮਝਾ ਦਿਓ ਤੇ ਮੈਂ ਅੱਗੇ ਤੋਂ ਉਵੇਂ ਹੀ ਕਰਿਆ ਕਰੂੰਗੀ ਜਿਵੇਂ ਕਰਨਾ, ਜਿਵੇਂ ਉਹ ਕਰੇ ਕਵੇ ਉਵੇਂ ਹੀ ਕਰੀ ਜਾਈ, ਠੀਕ ਹੈ। ਤੇ ਨਾਲੇ ਰੋਜ਼ ਅੱਧਾ ਘੰਟਾ ਸ਼ਾਮ ਨੂੰ ਉਹਦੀਆਂ ਲੱਤਾਂ ਲੁੱਤਾਂ ਨੱਪਣੀਆਂ, ਉਹਨੂੰ ਐਂ ਲੱਗੇ ਵੀ ਇਹ ਤਾਂ ਬੜੀ ਬਦਲ ਗਈ ਬਈ, ਤੇ ਮਰ ਤਾਂ ਉਹਨੇ ਪੰਤਾਲੀ ਦਿਨਾਂ ਬਾਅਦ ਜਾਣਾ ਹੀ ਆ। ਤੇ ਉਹ ਆਂਦੀ ਚੱਲ ਠੀਕ ਆ। ਉਹ ਕੁੜੀ ਗਈ ਘਰੇ, ਘਰੇ ਜਾ ਕੇ ਤੇ ਉਹਨੇ ਜਾਂਦਿਆਂ ਸਾਰੀ ਸ਼ਾਮ ਨੂੰ ਪਹੁੰਚੀ। ਸ਼ਾਮ ਨੂੰ ਉਹਨੇ ਦੁੱਧ 'ਚ ਉਹ ਦਵਾਈ ਘੋਲ ਕੇ ਜਿਹੜਾ ਜ਼ਹਿਰ ਦਿੱਤਾ ਸੀ ਉਹਦੇ ਪਿਓ ਨੇ ਉਹਨੂੰ ਪਿਆਤਾ, ਤੇ ਰਾਤ ਨੂੰ ਉਹਦੇ ਲੱਤਾਂ ਲੁੱਤਾਂ ਵੀ ਨੱਪੀਆਂ। ਤੇ ਨਾਲੇ ਜਦੋਂ ਬੁੜੀ ਕੋਈ ਸਬਜ਼ੀ 'ਚ ਆਖਿਆ ਕਰੇ ਵੀ ਆਹ ਆਹ ਸਹੀ ਨਹੀਂ ਬਣੀ, ਤਾਂ ਉਹ ਆਖਿਆ ਕਰੇ ਕੋਈ ਨਹੀਂ ਬੇਬੇ ਜੀ, ਵੀ ਮੈਂ ਹੋ ਸਕਦਾ ਮੇਰੇ ਤੋਂ ਗਲਤ ਬਣ ਗਈ ਹੋਵੇ, ਤਾਂ ਅੱਗੇ ਤੋਂ ਨਾ ਜਦੋਂ ਮੈਂ ਬਣਾਉਂਗੀ ਤੁਸੀਂ ਮੈਨੂੰ ਦੱਸਿਆ ਕਰੋ, ਜੋ ਮੈਂ ਵੀ ਮੈਂ ਬਣਾ ਦਿਆ ਕਰੂੰਗੀ। ਤਾਂ ਜਦੋਂ ਵੀ ਉਹ ਸਬਜ਼ੀ ਬਣਾਉਣ ਬੈਠਿਆ ਕਰੇ ਤੇ ਆਪਦੀ ਸੱਸ ਨੂੰ ਕੋਲ ਭਾਲਿਆ ਕਰੇ, ਉਹਨੇ ਕਿਹਾ ਬੇਬੇ ਦੱਸੋ ਦੱਸੋ ਕਿਵੇਂ ਕਿਵੇਂ ਕਰਨਾ, ਤੇ ਉਹ ਵੀ ਜਿਵੇਂ ਜਿਵੇਂ ਉਹ ਬੁੜੀ ਕਹੀ ਜਾਇਆ ਕਰੇ ਉਵੇਂ ਉਵੇਂ ਕਰੀ ਜਾਇਆ ਕਰੇ। ਉਹ ਜਦੋਂ ਕੋਈ ਤਾਨਾ ਮਿਹਣਾ ਮਾਰਿਆ ਕਰੇ ਆਪਦੀ ਉਹਦੀ ਸੱਸ ਨੂੰ, ਤਾਂ ਫਿਰ ਉਹ ਉਹ ਜਾ ਕੇ ਉਹਨੇ ਕਰੇ ਬੇਬੇ ਜੀ ਠੀਕ ਆ, ਤੁਸੀਂ ਸੱਚੇ ਆ, ਮੈਂ ਝੂਠੀ ਆ, ਹੋ ਸਕਦਾ ਤੁਸੀਂ ਵੀ ਵਾਕਿਆ ਹੀ ਐਵੇਂ ਹੀ ਹੋਣਾ। ਤੇ ਹੌਲੀ ਹੌਲੀ ਜਿਹੜੀ ਜਦੋਂ ਇਹ ਬੁੜੀ ਦੇ ਅੱਗੋਂ ਬੋਲੇ ਹੀ ਨਾ, ਬੁੜੀ ਜਿਵੇਂ ਕਵੇ ਉਵੇਂ ਉਹ ਕਰੀ ਜਾਇਆ ਕਰੇ। ਤੇ ਸਵੇਰੇ ਵੀ ਸ਼ਾਮ ਨੂੰ ਵੀ ਜ਼ਹਿਰ ਪਾ ਕੇ ਉਹ ਦੇ ਦਿਆ ਕਰੇ ਜਿਹੜਾ ਉਹਦੇ ਪਿਓ ਨੇ ਦਿੱਤਾ ਸੀ, ਸਵੇਰੇ ਵੀ ਜ਼ਹਿਰ ਪਾ ਕੇ ਦਿੱਤਾ, ਸ਼ਾਮ ਨੂੰ ਵੀ। ਤਾਂ ਬੁੜੀ ਵੀ ਵੀ ਬਦਲ ਗਈ। ਬੁੜੀ ਨੇ ਆਖਿਆ ਵੀ ਇਹ ਤਾਂ ਵਿਚਾਰੀ ਕੋਈ ਗਊ ਆ, ਇਹ ਤਾਂ ਜਿਵੇਂ ਮੈਂ ਕਹਿੰਦੀ ਉਵੇਂ ਉਵੇਂ ਕਰੀ ਜਾਂਦੀ ਆ। ਤਾਂ ਬੁੜੀ ਉਹਨੂੰ, ਉਹ ਭਲਾ ਗਲਤ ਕੰਮ ਕਰੇ ਭਲਾ ਸਹੀ, ਉਹਨੂੰ ਕੁਛ ਨਾ ਕਿਹਾ ਕਰੇ। ਉਲਟਾ ਜੇਕਰ ਪਰਿਵਾਰ 'ਚ ਹੋਰ ਕੋਈ ਮੈਂਬਰ ਉਸ ਮਤਲਬ ਉਹਦੀ ਕੁੜੀ ਨੂੰ, ਮਤਲਬ ਨੂੰਹ ਨੂੰ ਕੁਛ ਕਵੇ, ਤਾਂ ਬੁੜੀ ਉਹਦੇ ਗਲ ਪੈ ਜਾ ਕਰੇ ਉੱਠ ਕੇ ਵੀ ਤੁਹਾਡੀ ਕੀ ਹਿੰਮਤ ਆ ਵੀ ਮੇਰੀ ਨੂੰਹ ਨੂੰ ਕੁਛ ਕਵੇਂ। ਉਹ ਤਾਂ ਭਲਾਂ ਦੀ ਉਹਦਾ ਮੁੰਡਾ ਜਾਣੀ ਕਿ ਉਹ ਉਹਦੀ ਨੂੰਹ ਦਾ ਘਰ ਵਾਲਾ ਵੀ ਕੁਛ ਕਵੇ ਤਾਂ ਤਾਂ ਵੀ ਬੁੜੀ ਉਹਦੇ ਗਲ ਪੈ ਜਾ ਕਰੇ, ਤੇਰੀ ਕੀ ਹਿੰਮਤ ਆ ਵੀ ਮੇਰੀ ਨੂੰਹ ਨੂੰ ਕੁਛ ਕਵੇਂ, ਏਦੂੰ ਚੰਗੀ ਹੋ ਹੀ ਨਹੀਂ ਕਰ ਸਕਦੀ ਕਿਸੇ ਦੀ ਨੂੰਹ। ਇੰਨਾ ਜ਼ਿਆਦਾ ਉਹਨਾਂ ਦਾ ਪਿਆਰ ਹੋ ਗਿਆ ਵੀ ਦੋ ਕੁ ਨਾਲੇ ਤਾਂ ਕੁੜੀ ਰੋਜ਼ ਜ਼ਹਿਰ ਦੇਈ ਜਾਵੇ ਤੇ ਨਾਲੇ ਉਹਦਾ ਹੌਲੀ ਹੌਲੀ ਦੋਨਾਂ ਦਾ ਇੱਕ ਦੂਜੀ ਨਾਲ ਪਿਆਰ ਵੱਧਦਾ ਜਾਵੇ। ਤੇ ਹਜੇ ਚਾਲੀ ਪੈਂਤੀ ਚਾਲੀ ਦਿਨ ਲੰਘੇ ਹੋਣੇ ਆ, ਪੰਤਾਲੀ ਦਿਨਾਂ ਤੋਂ ਬਾਅਦ ਤਾਂ ਉਹਨੇ ਦੱਸਿਆ ਸੀਗਾ ਵੀ ਬਿਮਾਰ ਹੋਣਾ ਸ਼ੁਰੂ ਹੋ ਜੂਗੀ ਤੇ ਫਿਰ ਉਹ ਮਰ ਜੂਗੀ। ਉਹ ਵੀ ਪੈਂਤੀ ਚਾਲੀ ਦਿਨਾਂ ਬਾਅਦ, ਪੈਂਤੀ ਤੀਹ ਤੀਹ ਪੈਂਤੀ ਦਿਨਾਂ ਬਾਅਦ ਉਹਦਾ ਪਿਓ ਆ ਗਿਆ ਕੁੜੀ ਦਾ। ਉਹ ਕਹਿੰਦਾ ਵੀ ਹਾਂ ਵੀ ਦਵਾਈ ਜ਼ਹਿਰ ਦੇਈ ਜਾਂਦੀ ਇਹਨੂੰ? ਉਹ ਕਹਿੰਦੀ ਹਾਂ ਮੈਂ ਜ਼ਹਿਰ ਤਾਂ ਦੇਈ ਜਾਂਦੀ ਆ, ਪਰ ਬਾਪੂ ਜੀ ਇੱਕ ਮਿੰਟ ਆ, ਮੈਂ ਨਾ ਤੂੰ ਆ ਦਵਾਈ ਨਾ ਲੈ ਜਾ ਤੇ ਮੈਨੂੰ ਕੋਈ ਹੋਰ ਚੰਗੀ ਦਵਾਈ ਦੇ ਜਿਹਦੇ ਨਾਲ ਹੁਣ ਮੇਰੀ ਮਾਂ, ਜਿਹੜੀ ਮੇਰੀ ਸੱਸ ਆ ਨਾ, ਮਰੇ ਨਾ। ਉਹ ਕਹਿੰਦਾ ਕਿਉਂ, ਤੂੰ ਤਾਂ ਮਾਰਨਾ ਸੀ ਉਹਨੂੰ। ਉਹ ਕਹਿੰਦਾ ਨਾ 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 ਨਾ, ਇਹ ਤਾਂ ਬਹੁਤ ਚੰਗੀ ਬੁੜੀ ਆ, ਇਹ ਤਾਂ ਮੇਰੀ ਸਪੋਰਟ 'ਚ ਬੋਲਦੀ ਆ ਜਦੋਂ ਵੀ ਬੋਲਦੀ ਆ, ਤੇ ਮੈਨੂੰ ਕਦੇ ਕੁਛ ਨਹੀਂ ਕਹਿੰਦੀ। ਸਮਾਂ ਮੈਂ ਇਹਨੂੰ ਜੋ ਕਹਿੰਦੀ ਆ ਮੈਂ ਕਹਿ ਸਕ ਕਹਿ ਲੈਂਦੀ ਆ, ਪਰ ਉਹ ਨਹੀਂ ਮੈਨੂੰ ਕੁਛ ਕਹਿੰਦੀ। ਤੇ ਉਧਰੋਂ ਸੱਸ ਤਾਰੀਫਾਂ ਕਰਨ ਨੂੰ ਸਾਡੇ ਨੂੰਹ ਦੀਆਂ, ਤੇ ਨੂੰਹ ਆ ਕੇ ਹੁਣ ਕੁੜੀਆਂ ਦੀ ਵੀ ਆਪਦੇ ਪਿਓ ਨੂੰ ਆਂਦੀ ਵੀ ਮੈਨੂੰ ਚੰਗੀ ਦਵਾਈ ਲਿਆ ਦੇ, ਮੇਰੀ ਸੱਸ ਨੂੰ ਕੁਛ ਹੋਣਾ ਨਹੀਂ ਚਾਹੀਦਾ। ਤਾਂ ਉਹਦਾ ਪਿਓ ਕਹਿੰਦਾ ਵੀ ਤੇਰੀ ਸੱਸ ਨੂੰ ਤਾਂ ਵੈਸੇ ਵੀ ਕੁਛ ਨਹੀਂ ਹੁੰਦਾ। ਉਹ ਕਹਿੰਦੀ ਕਿਉਂ, ਵੈਸੇ ਕਿਉਂ ਨਹੀਂ ਹੁੰਦਾ ਕੁਛ? ਵੀ ਤੂੰ ਮੈਨੂੰ ਜ਼ਹਿਰ ਦਿੱਤਾ ਜਿਹੜਾ ਮੈਂ ਲਗਾਤਾਰ ਤੀਹ ਦਿਨ ਹੋ ਗਏ, ਮਹੀਨਾ ਹੋ ਗਿਆ ਜੇ ਸਵੇਰੇ ਸ਼ਾਮ ਖਵਾਈ ਜਾਂਦੀ ਹੈ, ਤਾਂ ਮਰੂਗੀ ਤਾਂ ਸਹੀ ਹੈ, ਤੇ ਪਰ ਮੈਂ ਮਰਨ ਨਹੀਂ ਦੇਣਾ ਹੁਣ ਇਹਨੂੰ। ਉਹ ਕਹਿੰਦਾ ਜ਼ਹਿਰ ਮਰਦੀ ਤਾਂ ਤਾਂ ਜੇ ਇਹਦੇ 'ਚ ਜ਼ਹਿਰ ਹੁੰਦਾ। ਉਹ ਕਹਿੰਦੀ ਵੀ ਜ਼ਹਿਰ ਹੈ ਨਹੀਂ ਇਹਦੇ 'ਚ, ਇਹਦੇ 'ਚ ਹੋਰ ਕੀ ਸੀ? ਉਹ ਕਹਿੰਦਾ ਇਹਦੇ 'ਚ ਤਾਂ ਮਗ ਦੂਜਾ ਮਗਜ਼ ਆ, ਕਾਜੂ ਆ, ਬਦਾਮ ਆ, ਇਹੋ ਜਿਹੀਆਂ ਚੀਜ਼ਾਂ ਰਗੜ ਕੇ ਮੈਂ ਤੈਨੂੰ ਦਿੱਤੀਆਂ ਸੀ ਜਿਹੜੀਆਂ ਤੂੰ ਆਪਦੀ ਸੱਸ ਨੂੰ ਖਵਾਈ ਗਈ, ਸੱਸ ਦਿਨੋਂ ਦਿਨ ਤੰਦਰੁਸਤ ਹੁੰਦੀ ਗਈ ਤੇ ਨਾਲੇ ਤੂੰ ਆਪ ਵੀ ਬਦਲ ਗਈ। ਸੱਸ ਨਾਲ ਜੋ ਤੂੰ ਨਹੀਂ ਮਾੜਾ ਵਿਵਹਾਰ ਕਰਦੀ ਸੀ ਤੇ ਫਿਰ ਸੱਸ ਨੇ ਤੇਰੇ ਨਾਲ ਤੇਰੇ ਨਾਲ ਮਾੜਾ ਵਿਵਹਾਰ ਕਾਹਤੋਂ ਕਰਨਾ ਸੀ? ਤੇ ਫਿਰ ਤੁਹਾਡੇ ਘਰ 'ਚ ਰਾਂਦ ਖਤਮ ਹੋ ਗਈ। ਤੇ ਇਸ ਕਰਕੇ ਤੇਰੀ ਸੱਸ ਮਰਦੀ ਮੁਰਦੀ ਨਹੀਂ ਗੀ। ਤਾਂ ਉਹਨੇ ਵੀ ਉਹਦੇ ਪੈਰੀਂ ਡਿੱਗ ਪਈ ਉਹਦੇ ਪਿਓ ਦੇ, ਤੇ ਉਹ ਕਹਿੰਦੀ ਵਾਕਈ ਜਿਹੜੇ ਘਰ ਆ ਮਾਂ ਪਿਓ ਆਪਦੀ ਕੁੜੀ ਦਾ ਵਸਾ ਸਕਦੇ ਆ, ਤੇ ਜੇ ਅਗਰ ਮਾਂ ਪਿਓ ਉਜਾੜਨ ਤੇ ਆਏ ਤੇ ਉਜਾੜ ਵੀ ਸਕਦੇ ਆ। ਦੋਸਤੋ, ਜੇ ਅਗਰ ਅੱਜ ਦੀ ਕਹਾਣੀ, ਅੱਜ ਦੀ ਜੋ ਵੀ ਗੱਲਬਾਤ ਆ ਤੁਹਾਨੂੰ ਪਸੰਦ ਆਈ ਆ, ਪਿਆਰਾ ਜਿਹਾ ਇੱਕ ਲਾਈਕ ਕਰੋ ਤੇ ਜਿਹਨੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਨਾ ਕੀਤਾ, ਜਲਦੀ ਨਾਲ ਸਬਸਕ੍ਰਾਈਬ ਕਰੋ। ਯਾਰ ਕਮੈਂਟ ਕਰਿਆ ਕਰੋ ਬਾਅਦ ਦੇ ਵਿੱਚ ਵੀਡੀਓ ਕਿਸ ਤਰ੍ਹਾਂ ਦੀ ਲੱਗੀ। Thank you, ਧੰਨਵਾਦ।